ਕਰੇਗਾ, ਕਿਉਂਕਿ ਚੱਪਲਾਂ ਜੋੜੇ ਇੱਧਰ ਉੱਧਰ ਨਾ ਹੋਣ ਤੇ ਕੂਲਰਾਂ ਦੇ ਲਾਉਣੇ ਸੇਵਾ ਥੋੜੀ ਜੀ। ਤੇ ਗੱਡੀ ਖਿੱਚੀ ਆਪਣੀ ਫੋਰ ਬਾਈ ਫੋਰ। ਅਖੰਡ ਪਾਠਾਂ ਦੇ ਭੋਗ ਪਈ ਜਾਂਦੇ ਆ, ਪੂਰੀ ਰੌਣਕ ਲੱਗ ਗਈ।
ਡਿਠਿਆ ਸਭ ਦੁਖ ਜਾਏ। ਤੇਗ ਬਹਾਦਰ।
ਪਰ ਇਹ ਤਾਂ ਬਾਬੇ ਨੇ ਆਪਣਾ ਥਾਂ ਬਣਾਇਆ ਸੀ ਤੇ ਇਹ ਚ ਗੱਡੀਆਂ ਮੋਟਰਾਂ ਸਾਰੀ ਸੰਗਤ ਆਈ ਹੈ ਕਿਹੜੀ ਦੀ ਸੇਵਾ ਹੁੰਦੀ ਹੈ ਭਾਈ। ਤੇ ਅੱਜ ਹਾਂਜੀ ਦੋਸਤੋ, ਆ ਭਾਈ ਅਖੰਡ ਪਾਠ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਸੰਗਤ ਕਾਫੀ ਆ ਜਾਂਦੀ ਹੈ ਤੇ ਉਹਨਾਂ ਦੇ ਭਾਈ ਚੱਪਲਾਂ ਜੋੜਿਆਂ ਦੀ ਸੇਵਾ ਵਾਸਤੇ ਸੇਵਾਦਾਰਾਂ ਨੇ ਉਹਨਾਂ ਦਾ ਇੱਥੇ ਪ੍ਰਬੰਧ ਕਰਿਆ ਹੈਗਾ, ਕਿਉਂਕਿ ਚੱਪਲਾਂ ਜੋੜੇ ਇੱਧਰ ਉੱਧਰ ਨਾ ਹੋਣ, ਸੈਟਿੰਗ ਰਵੇ ਜੋੜੇ ਤੇ ਚੱਪਲਾਂ ਦੀ। ਤੇ ਮੁੰਡਿਆਂ ਨੇ ਭਾਈ ਆ ਲਿਆਂਦਾ ਸੇਵਾ ਕਰਨ ਵਾਸਤੇ, ਇੱਥੇ ਡਿਊਟੀ ਦੇਣਗੇ ਮੁੰਡੇ ਸਾਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਰ ਪ੍ਰੀਤਮ ਸਿਉ ਸੰਗ।
ਹਾਂਜੀ ਦੋਸਤੋ, ਡੇਰਾ ਬਾਬਾ ਨਾਗਾ ਜੀ, ਪਿੰਡ ਝੋਰੜ ਰੋਹੀ ਭਾਈ।
ਬਾਗ ਮਰੈ ਮਨ ਮਾਰੀਐ, ਜਿਸ ਸਤਿਗੁਰ ਦੇਖਿਆ ਹੋਏ, ਆਪ ਪਛਾਣੈ ਹਰ ਮਿਲੈ, ਬਹੁੜ ਨ ਮਰਨਾ ਹੋਏ। ਕੀਚੜ ਹਾਥ ਨ ਬੂਟਈ, ਏਕਾ ਨਦਰ ਨਿਹਾਲ।
ਤੜਕੇ ਦਾ ਟਾਈਮ ਭਾਈ ਅੱਠ ਕੁ ਵਜੇ ਦਾ, ਸੰਗਤ ਆਈ ਜਾਂਦੀ ਹੈ, ਕਿਉਂਕਿ ਅੱਜ ਸ਼ਰਾਧਾਂ ਦੇ ਸ੍ਰੀ ਅਖੰਡ ਪਾਠ ਦੇ ਅੱਜ ਭਾਈ ਭੋਗ ਪੈਣਗੇ ਪਿੰਡ ਝੋਰੜ ਰੋਹੀ ਡੇਰਾ ਬਾਬਾ ਨਾਗਾ ਜੀ।
ਨਾਨਕ ਗੁਰਮੁਖ ਉਬਰੇ, ਗੁਰ ਸਰਬਰ ਸੱਚੀ ਪਾਲ।
ਅੱਜ ਇੱਥੇ ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ ਭਾਈ। ਤਾਂ ਫਿਰ ਤੁਹਾਨੂੰ ਮਿਲਦੇ ਆਂ, ਤੁਹਾਨੂੰ ਸਾਰੇ ਦਰਸ਼ਨ ਮੇਲੇ ਕਰਵਾਉਣੇ ਆ ਸੰਗਤ ਦੇ।
ਗੁਰ ਨਿਤ ਜਲ ਨਾਹੇ,
ਤੜਕੇ ਦਾ ਟਾਈਮ ਆ ਭਾਈ ਅੱਠ ਕੁ ਵਜੇ ਦਾ, ਸੰਗਤ ਇੱਥੇ ਪਹੁੰਚਣਾ ਸ਼ੁਰੂ ਹੋ ਗਈ। ਉਧਰ ਸਾਹਮਣੇ ਦਰਬਾਰ ਸਾਹਿਬ ਆ ਤੇ ਉੱਥੇ ਮਹਾਰਾਜ ਪ੍ਰਕਾਸ਼ ਨੇ, ਅਖੰਡ ਪਾਠ ਪ੍ਰਕਾਸ਼ ਨੇ। ਤਾਂ
ਘਾਟ ਨ ਲੱਗੈ।
ਦਸ ਕੁ ਵਜੇ ਦੇ ਤਕਰੀਬਨ ਭੋਗ ਪਾਏ ਜਾਣਗੇ, ਤਾਂ ਇੱਥੇ ਚੰਗੀ ਰੌਣਕ ਲੱਗੂਗੀ, ਤੁਹਾਨੂੰ ਲਾਜ਼ਮੀ ਦਿਖਾਵਾਂਗੇ ਭਾਈ। ਤਾਂ ਸਾਰੇ ਸੇਵਾਦਾਰ ਆਪੋ ਆਪਦੀਆਂ ਡਿਊਟੀਆਂ ਸੰਭਾਲੀ ਬੈਠੇ ਨੇ। ਤਾਂ ਇੱਧਰ ਭਾਈ ਚਾਹ ਦਾ ਲੰਗਰ ਚੱਲੀ ਜਾਂਦਾ ਹੈਗਾ। ਸਾਹਮਣੇ ਸੰਤ ਬਾਬਾ ਵਿਵੇਕਾਨੰਦ ਮਹਾਰਾਜ ਜੀ ਸੇਵਾਦਾਰਾਂ ਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਨੇ ਤੇ ਇੱਥੇ ਚਾਹ ਦਾ ਲੰਗਰ ਚੱਲੀ ਜਾਂਦਾ ਹੈਗਾ। ਇਸ ਤੋਂ ਬਾਅਦ ਪ੍ਰਸ਼ਾਦੇ ਪਾਣੀ ਦਾ ਲੰਗਰ ਚੱਲੂਗਾ ਭੋਗਾਂ ਤੋਂ ਬਾਅਦ। ਤੇ ਉਧਰ ਭਾਈ ਸਾਰੇ ਲੰਗਰ ਤਿਆਰ ਕਰੀ ਜਾਂਦੇ ਨੇ ਸੇਵਾਦਾਰ ਸਾਰੇ, ਲਗਾਤਾਰ ਆਪੋ ਆਪਦੀਆਂ ਡਿਊਟੀਆਂ ਤੇ ਲੱਗੇ ਨੇ।
ਕਿੰਗ ਭਰੀ ਗੰਦੀ ਆਏ, ਕਰ ਪਰ ਹੰਸ ਨ ਜਾਏ।
ਤੁਹਾਨੂੰ ਇੱਥੇ ਦਿਖਾਉਣੇ ਆ, ਇੱਥੇ ਭਾਈ ਹਲਵਾਈ ਲੱਗੇ ਨੇ। ਅੱਜ ਜੋ ਵੀ ਲੰਗਰ ਦੇ ਵਿੱਚ ਸਾਰੀਆਂ ਸਬਜ਼ੀਆਂ ਦਾਲਾਂ ਤਿਆਰ ਹੁੰਦੀਆਂ ਨੇ, ਤੁਹਾਨੂੰ ਲਾਜ਼ਮੀ ਦਿਖਾਉਣੇ ਨੇ। ਆਹ ਭਾਈ ਲੱਖਾ ਹਲਵਾਈ ਸਾਡਾ।
ਇਹ ਭਾਈ ਕੜ੍ਹੀ ਤਿਆਰ ਕਰ ਰਿਹਾ ਹੈ। ਆ ਕੀ ਕੀ ਚੀਜ਼ ਬਣਾਈ ਆ ਤੁਸੀਂ ਭਾਈ ਹਲਵਾਈ ਸਾਹਿਬ? ਕੜ੍ਹੀ। ਆ ਭਾਈ ਸਾਡਾ ਹਲਵਾਈ, ਇਹ ਆਂਦੇ ਸੰਗਤ ਵਾਸਤੇ ਦਾਲ ਦੇ ਰੂਪ ਦੇ ਵਿੱਚ ਕੜ੍ਹੀ ਤਿਆਰ ਕੀਤੀ ਹੈ ਭਾਈ। ਤੇ ਇੱਧਰ ਹੋਰ ਲਗਾਤਾਰ ਲਗਾਤਾਰ ਕੰਟੀਨਿਊ ਚੱਲਦੀ ਰਹੂਗੀ ਸੇਵਾ, ਕਿਵੇਂ ਕਿਵੇਂ ਸੰਗਤ ਆਈ ਜਾਂਦੀ ਹੈ। ਤੇ ਇੱਧਰ ਭਾਈ
ਕੜੀ ਦਾ ਮਸਾਲਾ ਜੀ।
ਇਹ ਕੜ੍ਹੀ ਦਾ ਮਸਾਲਾ ਹੈਗਾ, ਉਹ ਗੋਲੀਆਂ ਜਿਹੀਆਂ ਵੱਟੀਆਂ ਦੀਆਂ, ਉਹ ਕੀ ਚੀਜ਼ ਹੈਗੀ? ਕੋਫਤੇ। ਇਹ ਭਾਈ ਕੜ੍ਹੀ ਕੋਫਤੇ ਬਣਾਉਣਗੇ। ਇਹ ਮਸਾਲਾ ਆ ਗਿਆ ਇੱਧਰ, ਆਹ ਸਾਹਮਣੇ ਉਹ ਪਿੱਛੇ ਕੜ੍ਹੀ ਹੈ ਤੇ ਉਹ ਭਾਈ ਕੋਫਤੇ ਆ ਕਿਹੜੇ ਕੜ੍ਹੀ ਦੇ ਵਿੱਚ ਪਾਉਣੇ ਨੇ ਮਿਸਤਰੀਆਂ ਨੇ, ਕਿਹੜੇ ਆ ਬਣਾਈ ਜਾਂਦੇ ਨੇ, ਇਹ ਕੋਫਤੇ ਆ ਭਾਈ। ਆਹ ਇਹ ਕੜ੍ਹੀ ਦੇ ਵਿੱਚ ਪਾਏ ਜਾਣਗੇ ਕੋਫਤੇ। ਤੇ ਇੱਧਰ ਇਹਨਾਂ ਨੂੰ ਇਹ ਰਾੜੀ ਜਾਂਦੇ ਆ, ਫਰਾਈ ਕਰੀ ਜਾਂਦੇ ਆ ਭਾਈ ਸਾਡੇ ਹਲਵਾਈ।
ਕੋਫਤੇ ਬਣ ਰਹੇ ਜੀ, ਕੋਫਤੇ।
ਆ ਕੋਫਤੇ ਆ ਜੀ, ਇਹਨਾਂ ਨੂੰ ਕੀ ਕਰ ਰਹੇ ਹੋ ਤੁਸੀਂ?
ਅਰੇ ਤਲੀ ਜਾਣੀ ਸੀ ਘਿਓ ਦੀ ਸੀਟ ਪਾਉਣੀ ਆ।
ਅੱਛਾ ਅੱਛਾ, ਇਹ ਫਰਾਈ ਕਰਦੇ ਹੋ? ਫਰਾਈ, ਠੀਕ ਹੈ।
ਹਾਂਜੀ ਹਾਂਜੀ, ਫਰਾਈ ਕਰਦੇ ਆ।
ਦੇਖੋ ਭਾਈ ਕਿੱਦਾਂ ਦੀ ਸ਼ੇਪ ਆਈ ਇਹਨਾਂ ਦੀ ਹੈ ਨਾ, ਗੋਲ ਗੋਲ, ਦੇਖਣ ਨੂੰ ਐਂ ਲੱਗਦਾ ਆਹ ਕੀ ਚੀਜ਼ ਹੈ। ਤੇ ਹਾਂਜੀ, ਹਾਂ, ਇਹਨੂੰ ਭਾਈ ਕੋਫਤੇ ਕਹਿੰਦੇ ਆ।
ਦੇਖਣ ਦਾ ਔਲੇ ਲਾ ਜਾਈਏ, ਔਲੇ ਲਾ ਦੇ ਦੇਖਣ ਤਾਂ ਇਹ।
ਇਹ ਕੜ੍ਹੀ ਦੇ ਵਿੱਚ ਪਾਏ ਜਾਣਗੇ, ਕਿਹੜੇ ਉੱਧਰ ਆਪਣੇ ਹਲਵਾਈ ਬਣਾਈ ਜਾਂਦੇ ਹੈਗੇ। ਤੇ ਇੱਧਰ ਚਾਹ ਚਾਹ ਦਾ ਲੰਗਰ ਵੀ ਅਟੁੱਟ ਵਰਤ ਰਿਹਾ ਹੈਗਾ, ਚੱਲੀ ਜਾਂਦਾ ਲਗਾਤਾਰ, ਕੰਟੀਨਿਊ ਜਾਰੀ ਹੈ। ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਹੈਗੇ ਤੇ ਚਾਹ ਦਾ ਲੰਗਰ ਉੱਥੇ ਚੱਲੀ ਜਾਂਦਾ ਹੈਗਾ। ਤੇ ਇੱਧਰ ਨਾਲ ਹੀ ਭਾਈ ਹਲਵਾਈਆਂ ਕੋਲੇ ਸਾਡੇ ਸੇਵਾਦਾਰ ਆ, ਜੂਠੇ ਬਰਤਨਾਂ ਦੀ ਸੇਵਾ ਕਰਦੇ ਨੇ, ਭਾਂਡਿਆਂ ਦੀ ਸੇਵਾ ਕਰਦੇ ਨੇ ਸਾਰੇ ਸੇਵਾਦਾਰ। ਇੱਥੇ ਜੂਠੇ ਭਾਂਡਿਆਂ ਦੀ ਸੇਵਾ ਹੁੰਦੀ ਹੈ ਭਾਈ। ਤੇ ਅੱਜ ਸ਼੍ਰੀ ਅਖੰਡ ਪਾਠ ਦੇ ਭੋਗ ਪਾਏ ਜਾਣਗੇ ਤੇ ਸਾਰੀ ਸੰਗਤ ਵਾਸਤੇ ਬਰਤਨਾਂ ਦਾ ਪ੍ਰਬੰਧ ਸੇਵਾਦਾਰਾਂ ਨੇ ਚੰਗੀ ਤਰ੍ਹਾਂ ਕੀਤਾ ਹੈਗਾ, ਸਾਫ਼ ਕਰਕੇ। ਕਾਫੀ ਰੌਣਕ ਲੱਗੂਗੀ ਤੁਹਾਨੂੰ, ਬਣੇ ਰਹੋ ਨਾਲ, ਰੌਣਕ ਦੇ ਦਰਸ਼ਨ ਮੇਲੇ ਲਾਜ਼ਮੀ ਕਰਾਵਾਂਗੇ ਭਾਈ। ਆ ਭਾਈ ਮੇਨ ਲੰਗਰ ਹਾਲ, ਇਹ ਮੇਨ ਲੰਗਰ ਹਾਲ ਹੈ। ਇੱਥੇ ਵੀ ਭਾਈ ਬਾਬਿਆਂ ਖਾਤਰ, ਪਾਠੀਆਂ ਖਾਤਰ ਚਾਹ ਬਣਾਈ ਜਾਂਦੇ ਆ ਸਾਡੇ ਸੇਵਾਦਾਰ। ਤੇ ਇੱਥੇ ਸਾਈਂ ਦੀ ਡਿਊਟੀ ਲੱਗੀ ਹੈ। ਆ ਕੀ ਬਣਾਈ ਜਾਂਦਾ ਸਾਈਂ ਓਏ? ਬਾਬਿਆਂ ਖਾਤਰ, ਠੀਕ ਆ ਭਾਈ। ਤੇ ਇਧਰਲੇ ਪਾਸੇ ਭਾਈ ਕਿੱਥੇ ਨਵੀਂ ਭਰਤ ਪਾਈ ਹੈ, ਛਟੀਆਂ ਚੱਕੀਆਂ ਵੀਰਾਂ ਨੇ ਕਾਫੀ। ਇੱਧਰ ਕਿਹੜੀਆਂ ਕੰਧਾਂ ਕੱਢੀਆਂ ਨਾ, ਉੱਥੇ ਕਾਫੀ ਸੇਵਾ ਕਰੀ ਹੈ ਸਾਰੇ ਸੇਵਾਦਾਰਾਂ ਨੇ। ਤੇ ਇੱਥੇ ਗੱਡੀਆਂ ਮੋਟਰਾਂ ਦੀ ਪਾਰਕਿੰਗ ਹੈ। ਗੱਡੀਆਂ ਮੋਟਰਾਂ ਅੱਜ ਇੱਧਰ ਖੜਾਈਆਂ ਜਾਣਗੀਆਂ ਸਾਰੀਆਂ ਵੀਰਾਂ ਦੀਆਂ, ਕਿੰਨੇ ਵੀ ਸਾਰੇ ਸੰਗਤ ਆਊਗੀ ਜਾਂ ਭੋਗ ਦੇ ਵਿੱਚ ਦਰਸ਼ਨ ਮੇਲੇ ਕਰਨ ਆਊਗੀ, ਸਾਰੀਆਂ ਗੱਡੀਆਂ ਮੋਟਰਾਂ ਇੱਧਰ ਖੜਾਈਆਂ ਜਾਣਗੀਆਂ ਭਾਈ ਸਾਰੀ ਸੰਗਤ ਦੀਆਂ। ਹਾਂਜੀ ਦੋਸਤੋ, ਆਪਾਂ ਲੈਣ ਚੱਲੇ ਹੁਣ ਕੂਲਰ ਸੰਗਤ ਵਾਸਤੇ। ਕੂਲਰਾਂ ਦੇ ਲਾਉਣੇ ਸੇਵਾ ਥੋੜੀ ਜੀ। ਤੇ ਗੱਡੀ ਖਿੱਚਤੀ ਆਪਣੀ ਫੋਰ ਬਾਈ ਫੋਰ।
ਹਾਂ, ਆ ਸਾਡਾ ਡਰਾਈਵਰ ਹਰਪ੍ਰੀਤ। ਗੱਡੀ ਦਾ ਇੰਜਣ ਕ੍ਰਾਸ ਕਰ ਹੈ, ਕ੍ਰਾਸ ਕਰ। ਇਹ ਸੱਠ ਹਾਊਸ ਪਾਵਰ ਹੈ ਭਾਈ। ਹਾਂਜੀ ਦੋਸਤੋ, ਰੌਣਕ ਪੂਰੀ ਭਾਈ ਲੱਗਣ ਲੱਗ ਗਈ। ਟਾਈਮ ਹੋਇਆ ਨੌ ਦਾ, ਪੂਰੇ ਨੌ ਵੱਜ ਗਏ। ਤੇ ਇੱਥੇ ਵੀਰ ਬੰਜਾਰੇ ਦੁਕਾਨਾਂ ਆਪਦੀਆਂ ਸਜਾਉਣਗੇ। ਇੱਥੇ ਬੱਚੇ ਇੱਛਾ ਅਨੁਸਾਰ ਇੱਥੋਂ ਸਮਾਨ ਖਰੀਦ ਸਕਦੇ ਨੇ। ਤੇ ਇੱਥੇ ਦੁਕਾਨਾਂ ਤੇ ਸਾਹਮਣੇ ਇੱਥੇ ਭਾਈ ਜੋੜਾ ਘਰ, ਇੱਥੇ ਚੱਪਲਾਂ ਜੋੜੇ ਤੁਹਾਨੂੰ ਤੜਕੇ ਵੀ ਦੱਸਿਆ ਸੀ ਹਨਾ, ਜੋੜਾ ਚੱਪਲਾਂ ਘਰ। ਸਾਰੇ ਮੁੰਡੇ ਆਪੋ ਆਪਦੀਆਂ ਡਿਊਟੀਆਂ ਸਾਂਭਣਗੇ। ਤੇ ਇੱਥੇ ਸਾਹਮਣੇ ਕਈ ਭਾਈ ਲੋਕਾਂ ਨੇ ਇੱਥੇ ਚਿਣ ਕੇ ਲਾ ਵੀ ਦਿੱਤੀਆਂ, ਇੱਧਰ ਲਾਤੀਆਂ। ਇਹ ਸਾਰੀਆਂ ਭਾਈ ਉੱਥੇ ਜਮ੍ਹਾਂ ਕਰਾਂਗੇ ਕਿ ਰੁਲ ਨਾ ਜਾਣਾ। ਕਿਹੜੀ ਸੰਗਤ ਇੱਥੇ ਦਰਸ਼ਨ ਮੇਲੇ ਕਰਨ ਆਊਗੀ, ਮੱਥਾ ਟੇਕਣ ਆਊਗੀ, ਉਹਨਾਂ ਦੀਆਂ ਜੋੜਾਂ ਤੇ ਚੱਪਲਾਂ ਦਾ ਪੂਰਾ ਪੂਰਾ ਧਿਆਨ ਰੱਖਿਆ ਜਾਊਗਾ। ਤੇ ਇੱਥੇ ਭਾਈ ਆ ਸਾਰੇ ਸੇਵਾਦਾਰ ਆ ਆ ਟੋਕਨਾਂ ਦੇ ਹਿਸਾਬ ਨੰਬਰ ਲਗਾਤਾਰ ਲਾਈ ਜਾਂਦੇ ਹੈਗੇ ਭਾਈ ਮੁੰਡੇ ਆ ਬੱਚੇ। ਇਹ ਭਾਈ ਸੰਗਤ ਦੇ ਜੋੜਿਆਂ ਦਾ ਪੂਰਾ ਪੂਰਾ ਧਿਆਨ ਰੱਖਦੇ ਹੋਏ ਉਹਨਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ ਸਾਰੇ ਸੇਵਾਦਾਰ। ਤਾਂ ਇੱਥੇ ਚੱਪਲਾਂ ਦੇ ਜੋੜੇ ਜਮ੍ਹਾਂ ਕਰਵਾਏ ਜਾਣਗੇ। ਇਧਰਲੇ ਪਾਸੇ ਭਾਂਗਾਂ ਦੇ ਤੇ ਇਧਰਲੇ ਪਾਸੇ ਬੀਬੀਆਂ ਦੇ ਮਾਂਗਾਂ ਦੇ। ਤੇ ਕਲੀ ਪਾਈ ਹੋਈ ਹੈ। ਚੰਗਾ ਪ੍ਰਬੰਧ ਕਰਿਆ ਮੁੰਡਿਆਂ ਨੇ, ਕਿਉਂਕਿ ਇਹਦੇ ਵਿੱਚ ਪੂਰੇ ਤਾਂ ਆਉਣੇ ਨਹੀਂ, ਰੌਣਕ ਕਾਫੀ ਹੋ ਜੂ, ਇਕੱਠ ਜ਼ਿਆਦੇ ਹੋ ਜੂਗਾ। ਤਾਂ ਇੱਥੇ ਖੁੱਲੇ ਦੇ ਵਿੱਚ ਸਜਾ ਕੇ ਰੱਖੇ ਜਾਣਗੇ। ਇਧਰਲੇ ਟੋਕਣ ਕੁਝ ਪਲਾਸਟਿਕ ਦੇ ਨੇ, ਇਹ ਆ ਥੱਲੇ ਪਏ ਨੇ, ਇਹਦੇ ਨੰਬਰ ਦੇ ਹਿਸਾਬ ਮੈਚ ਕਰਕੇ ਰੱਖੇ ਸਾਰੇ ਸੇਵਾਦਾਰਾਂ ਨੇ। ਇਹ ਪਲਾਸਟਿਕ ਦੇ ਨੇ, ਉਧਰਲੇ ਅਲਮੂਨੀਅਮ ਦੇ ਨੇ ਤੇ ਕੁਝ ਗੱਤੇ ਦੇ ਨੇ। ਉਹ ਕੁਝ ਉਧਰ ਗੱਤੇ ਦੇ ਕੱਟ ਕੱਟ ਕੇ ਕੈਂਚੀ ਨਾਲ ਤਿਆਰ ਕਰਦੇ ਨੇ। ਜੋੜਾ ਘਰ ਸੇਵਾਦਾਰਾਂ ਵੱਲੋਂ ਭਾਈ। ਠੀਕ ਆ ਭਾਈ, ਆ ਦੀਪ ਸਿੰਘ ਨੇ ਦੋ ਤਾਂ ਘਰ ਜਮ੍ਹਾਂ ਕਰ ਲਏ ਤੇ ਬਾਕੀ ਰੌਣਕ ਲੱਗੀ ਜਾਂਦੀ ਹੈ। ਤੇ ਆਹ ਸਾਰੇ ਸੰਗਤ ਦੇ ਜੋੜੇ ਚੱਪਲਾਂ ਇੱਥੇ ਇਹਨਾਂ ਦੀ ਇੱਕ ਇੱਕ ਥਾਂ ਕਰੋਗੇ ਇੱਥੇ। ਠੀਕ ਆ ਭਾਈ, ਇਹਨਾਂ ਦੇ ਇੱਕ ਇੱਕ ਥਾਂ ਸੈੱਟ ਕਰਾਂਗੇ ਇਹਨਾਂ ਨੂੰ। ਹਾਂਜੀ ਦੋਸਤੋ, ਸ਼੍ਰੀ ਅਖੰਡ ਪਾਠਾਂ ਦੇ ਭੋਗ ਪਈ ਜਾਂਦੇ ਆ, ਪੂਰੀ ਰੌਣਕ ਲੱਗੀ। ਕੁਛ ਅਜੇ ਸੰਗਤ ਆਈ ਜਾਂਦੀ ਆ ਭਾਈ, ਪੂਰੀ ਰੌਣਕ ਲੱਗੀ। ਇਧਰਲੇ ਪਾਸੇ ਭਾਈ ਲੰਗਰ ਚੱਲੀ ਜਾਂਦਾ ਗਾ, ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਨੇ, ਉੱਥੇ ਲੰਗਰ ਪਾਣੀ ਵਾਲਾ ਚੱਲੀ ਜਾਂਦਾ ਪ੍ਰਬੰਧ। ਤੇ ਇੱਧਰ ਸਾਰੀ ਸੰਗਤ ਬੜੇ ਪਿਆਰ ਦੇ ਨਾਲ ਪਾਣੀ ਦੇ ਆਨੰਦ ਮਾਣ ਰਹੇ ਨੇ ਸੰਗਤ, ਸਾਰੀ ਸੰਗਤ ਆਈ ਹੈ ਭਾਈ, ਚੰਗੀ ਰੌਣਕ ਲੱਗੀ ਹੈਗੀ, ਚੰਗੀ ਰੌਣਕ ਲੱਗੀ। ਇੱਧਰ ਭਾਈ ਮਾਈਆਂ।
ਭੋਗ ਤੋਂ ਬਾਅਦ ਭਾਈ ਇੱਥੇ ਲੰਗਰ ਛਕਾਇਆ ਜਾਊਗਾ ਸਾਰੀ ਸੰਗਤ ਨੂੰ। ਤਾਂ ਮੁੰਡਿਆਂ ਨੇ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਚੰਗਾ, ਤੇ ਇੱਥੇ ਸਾਰੀ ਸੰਗਤ ਨੂੰ ਬਿਠਾ ਕੇ ਲੰਗਰ ਛਕਾਇਆ ਜਾਊਗਾ। ਤੇ ਇੱਧਰ ਤੁਹਾਨੂੰ ਕਈ ਵਾਰ ਦਿਖਾਤਾ, ਲੰਗਰ ਦੀ ਪੂਰੀ ਪੂਰੀ ਤਿਆਰੀ ਕਰ ਰੱਖੀ ਹੈ ਭਾਈ ਸਨੇ ਸੇਵਾਦਾਰਾਂ ਨੇ, ਚੰਗਾ ਪ੍ਰਬੰਧ ਕੀਤਾ ਖਰਾ। ਤੇ ਮੁੰਡਿਆਂ ਨੇ ਸਾਰੇ ਬਰਤਨ ਸਾਫ਼ ਕਰਕੇ ਰੱਖ ਰੱਖਿਆ ਹੈ, ਪੂਰੀ ਤਿਆਰੀ ਕੀਤੀ ਹੈ। ਰੌਣਕ ਕਾਫੀ ਚੰਗੀ ਲੱਗੀ ਹੈਗੀ, ਤਾਂ ਸਾਰਿਆਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਕਿਉਂਕਿ ਸੇਵਾਦਾਰ ਡਿਊਟੀਆਂ ਬਹੁਤ ਲਾਈ ਨੇ ਸਾਰਿਆਂ ਨੇ ਭਾਈ। ਸਾਰੀ ਸੰਗਤ ਬੜੇ ਪਿਆਰ ਦੇ ਨਾਲ ਲੰਗਰ ਛਕੀ ਜਾਂਦੀ ਹੈ ਭਾਈ।
ਰੌਣਕ ਕਾਫੀ ਲੱਗੀ ਹੈ। ਕੁਛ ਮਸ਼ੀਨਰੀ ਇੱਧਰ ਖੜੀ ਹੈ, ਕੁਛ ਪਾਰਕਿੰਗ ਡੇਰੇ ਦੇ ਪਰਲੇ ਪਾਸੇ ਕਿੱਥੇ ਭਰਤ ਪਾਈ ਹੈ ਭਾਈ ਉੱਥੇ ਕਰੀ ਹੈ। ਤੇ ਆ ਵੀਰ ਨੇ ਇੱਕ ਨੇ ਦੁਕਾਨ ਸਜਾਈ ਹੋਈ ਹੈ। ਤੁਸੀਂ ਇੱਥੋਂ ਕਕਾਰ, ਫੋਟੋਆਂ ਜੋ ਵੀ ਇੱਛਾ ਅਨੁਸਾਰ ਤੁਸੀਂ ਲੈ ਸਕਦੇ ਹੋ ਭਾਈ ਵੀਰ ਦੀ ਦੁਕਾਨ ਤੋਂ। ਇਹ ਸਾਰਾ ਤੁਹਾਨੂੰ ਭਾਈ ਕਿਹੜੇ ਵੀਰਾਂ ਦੇ ਅੰਮ੍ਰਿਤ ਛਕੇ ਹੋਏ ਹੈ, ਉਹਨਾਂ ਨਾਲ ਅਟੈਚ ਚੀਜ਼ਾਂ, ਕੰਕਾਰ ਕਹਿੰਦੇ ਕਿ ਪੰਜ ਕੰਕਾਰ, ਉਹ ਬੱਚਿਆਂ ਦੇ ਆ, ਤੁਸੀਂ ਸਿਰ ਤੇ ਬੰਨ੍ਹਣ ਵਾਲੇ ਪਟਕੇ ਵੀ ਲੈ ਸਕਦੇ ਹੋਗੇ। ਤੇ ਉਧਰ ਭਾਈ ਸੇਵਾਦਾਰ ਸੇਵਾਦਾਰ ਵੱਡੇ ਨੇ। ਕੀ ਹਾਲ ਹੈ ਤੇ ਠੀਕ ਹੈ? ਇੱਧਰ ਭਾਈ ਸੇਵਾਦਾਰ ਜੋੜਿਆਂ ਦੀ ਸੇਵਾ, ਇਹਨਾਂ ਨੇ ਡਿਊਟੀ ਆਪਦੀ ਸੰਭਾਲ ਲਈ ਸਾਰਿਆਂ ਨੇ। ਬਹੁਤ ਵੱਡੀ ਸੇਵਾ ਇਹਨਾਂ ਦੀ ਵੀਰਾਂ ਦੀ, ਸਾਰਿਆਂ ਨੇ ਚੰਗਾ ਪ੍ਰਬੰਧ ਕੀਤਾ ਹੈਗਾ ਖਰਾ। ਜਿੰਨੇ ਵੀ ਸਾਰੀ ਸੰਗਤ ਆਉਂਦੀ ਹੈ, ਸਾਰਿਆਂ ਦੇ ਭਾਈ ਜੋੜੇ ਇਹ ਮੁੰਡੇ ਸੇਵਾਦਾਰ ਇੱਥੇ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਦੇ ਨੇ, ਸੇਵਾ ਕਰਦੇ ਨੇ ਭਾਈ। ਕੁਛ ਸੰਗਤ ਨੇ ਆਪਣੇ ਆਪ ਇੱਥੇ ਰੱਖਦੇ ਆ, ਚੱਲ ਐਡੀ ਕੋਈ ਗੱਲ ਨਹੀਂ, ਤੇ ਕਿਹਨਾਂ ਨੇ ਭਾਈ ਜਮ੍ਹਾਂ ਕਰਾਉਣੇ ਹੁੰਦੇ ਆ ਉਹ ਕਰਵਾਉਂਦੇ ਆ, ਕੁਛ ਇੱਧਰ ਰੱਖੇ ਪਏ ਨੇ।
ਵਾਹਿਗੁਰੂ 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 ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ।
ਸਭ ਥਾਈਂ ਹੋਏ ਸਹਾਇ, ਸਾਈਂ ਹੋਏ ਸਹਾਇ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਅਖੰਡ ਪਾਠ ਦਾ ਧਿਆਨ ਕਰ ਸਾਧ ਸੰਗਤ ਬੋਲੋ। ਵਾਹਿਗੁਰੂ। ਆਪ ਨੇ ਪੰਜ ਪਿਆਰੀ ਚਾਲ ਚਲੀ ਜਾਂਦੀ ਚਾਲ ਚਲੀ ਤੇਰੀ ਹਰ ਨਾਮ ਜਪਿਆ ਵਰਤ ਛਕਿਆ ਦੇਗ ਤੇਗ ਬਹਾਦਰੀ ਸਿਮਰਿਆ ਕੀਤਾ ਭਾਣਾ ਮੰਨਿਆ ਸਦਾ ਸੁਖੀ ਗੁਰਬਾਣੀ ਦਾ ਧਿਆਨ ਕਰ ਸਾਧ ਸੰਗਤ ਬੋਲੋ।
ਆਰਾਮ ਦੇ ਚਰਨ ਰੱਖਣੇ ਚਾਹੀਦੇ। ਕਿਉਂਕਿ ਸਾਨੂੰ ਮੱਥਾ ਟੇਕਣ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਮੱਥਾ ਟੇਕਣ ਨਾਲ ਸਾਰੇ ਕਾਰਜ ਆਰਾਮ ਹੁੰਦੇ, ਕਿਉਂਕਿ ਸਤਿਗੁਰੂ ਜੀ ਗੁਰਬਾਣੀ ਫਰਮਾਉਂਦੇ ਹਨ, ਸਾਹਿਬ ਕੀ ਮਹਿਮਾ। ਬਾਬਾ ਨਾਨਕ ਜੀ ਵਰਗੇ ਮਹਾਂਪੁਰਖ, ਬਾਬਾ ਬਾਲ ਦਾਸ ਜੀ ਨੂੰ ਮਹਾਂਪੁਰਖ ਉਹਨਾਂ ਨੇ ਸਾਹਿਬ ਕੀ ਮਹਿਮਾ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਪਾਤਸ਼ਾਹ ਸਾਹਿਬ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸਿਮਰੈ ਤੇਤਾ ਨਿਸ਼ਾਨੈ। ਸਾਹਿਬ ਕੀ ਉਪਮਾ ਇਹ ਗੁਰੂ ਤੇ ਗੁਰੂ, ਸਾਹਿਬ ਕੀ ਉਪਮਾ ਰਹੇ ਹਜ਼ੂਰ। ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਹੈ। ਗੁਰੂ ਨੇ ਮੌਕੇ ਦਿੱਤੇ, ਇਸ ਸਥਾਨ ਦੇ ਦਰਸ਼ਨ ਪਾਏ। ਹੁਣ ਥੋੜਾ ਜਿਹਾ ਸੋਢੀ ਕਾਮਾਨੰਦ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਕਰਕੇ ਵਿਰਾਮ ਕਰਨਗੇ।
ਸੰਗਤਾਂ ਨੇ ਭਾਈ ਇਧਰਲੇ ਪਾਸੇ ਆਪਣੇ ਜੋੜੇ ਸਾਰੇ ਜਮ੍ਹਾਂ ਕਰਾਏ ਨੇ। ਕੁਛ ਮਸ਼ੀਨਰੀ ਇੱਧਰ ਆਈ ਹੈ, ਤੁਹਾਨੂੰ ਦਿਖਾ ਕੇ ਆਉਣੇ ਆ। ਇੱਧਰ ਵੱਡੀ ਪਾਰਕਿੰਗ ਹੈ, ਉਧਰ ਜਗ੍ਹਾ ਥੋੜ੍ਹੀ ਕਮ ਸੀਗੀ ਕਿਉਂਕਿ ਉਧਰ ਰਸ਼ ਜ਼ਿਆਦਾ ਹੋ ਗਿਆ, ਤਾਂ ਤੁਹਾਨੂੰ ਉਹਦੇ ਵਿੱਚ ਦਿਖਾ ਕੇ ਆਉਣੇ ਹੈਗੇ। ਮਸ਼ੀਨਰੀ ਸਾਰੀ ਇੱਧਰਲੇ ਪਾਸੇ ਖੜਾਈ ਹੈਗੀ, ਬਾਕੀ ਜੋੜਿਆਂ ਦਾ ਪ੍ਰਬੰਧ ਉਧਰ ਕੀਤਾ ਹੋਇਆ ਹੈਗਾ। ਹਾਂਜੀ ਦੋਸਤੋ, ਭਾਈ ਡੇਰੇ ਦੀ ਕਿਹੜੀ ਆ ਨਵਾਂ ਨਵੀਂ ਜਗ੍ਹਾ ਤਿਆਰ ਹੋਈ ਹੈ ਨਾ, ਦਰਬਾਰ ਉਦੋਂ ਕੰਧ ਕੱਢੀ ਸੀਗੀ ਪਿੱਛੇ, ਸੇਵਾ ਦਾ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਤੇ ਅੱਜ ਸ਼੍ਰੀ ਅਖੰਡ ਪਾਠਾਂ ਦੇ ਭੋਗ ਵਾਸਤੇ ਭਾਈ ਇੱਕ ਜਿਹੜੀ ਪਾਰਕਿੰਗ ਬਣੀ ਹੈ ਨਾ ਇੱਕ ਤਰ੍ਹਾਂ ਦੀ, ਉਹ ਪਾਰਕਿੰਗ ਸਪੈਸ਼ਲ ਤਾਂ ਨਹੀਂ ਕਰਾ, ਪਰ ਇਹ ਤਾਂ ਬਾਬੇ ਨੇ ਆਪਣਾ ਥਾਂ ਬਣਾਇਆ ਸੀ ਤੇ ਇਹ 'ਚ ਗੱਡੀਆਂ ਮੋਟਰਾਂ ਸਾਰੀ ਸੰਗਤ ਆਈ ਹੈ ਕਿਹੜੀ। ਤੇ ਇੱਥੇ ਭਾਈ ਸੇਵਾਦਾਰ ਡਿਊਟੀ ਕਰੀ ਜਾਂਦੇ ਨੇ ਤੇ ਸੇਵਾ ਇੱਥੇ ਨਿਭਾਉਂਦੇ ਨੇ, ਕਿਉਂਕਿ ਕੋਈ ਗੱਡੀ ਮੋਟਰ ਆਉਂਦੀ ਹੈ ਤਾਂ ਵੀਰ ਇੱਥੇ ਇੱਕ ਪਾਸੇ ਲਵਾਉਂਦੀ ਹੈ, ਸੇਵਾ ਕਰਦੇ ਨੇ ਸਾਰੇ ਸੇਵਾਦਾਰ। ਤੇ ਸਾਰੀ ਮਸ਼ੀਨਰੀ ਭਾਈ ਇੱਥੇ ਇੱਕ ਪਾਸੇ ਆ ਗਈ ਕਿਉਂਕਿ ਖੁੱਲੀ ਡੁੱਲੀ ਜਗ੍ਹਾ ਇੱਥੇ ਯਾਰ।
ਸਾਰੀਆਂ ਗੱਡੀਆਂ ਮੋਟਰਾਂ ਇੱਥੇ ਇੱਕ ਪਾਸੇ ਖੜ ਗਈਆਂ, ਡੇਰੇ ਦੇ ਵਿੱਚ ਹੀ ਇਹ ਜਗ੍ਹਾ ਐਤਕੀ ਨਵੀਂ ਤਿਆਰ ਕਰੀ ਹੈ ਭਾਈ ਬਾਬਿਆਂ ਨੇ, ਤਾਂ ਭਰਤ ਪਾ ਕੇ ਬਹੁਤ ਸੋਹਣੀ ਖੁੱਲੀ ਜਗ੍ਹਾ ਤਿਆਰ ਹੋ ਗਈ। ਸਾਰੀ ਮਸ਼ੀਨਰੀ ਇਧਰਲੇ ਪਾਸੇ ਆ ਗਈ, ਕਾਫੀ ਮਸ਼ੀਨਰੀ, ਕਾਫੀ ਸੰਗਤ ਆਈ ਹੈ ਭਾਈ,
ਰੋਜ਼ ਕਦੇ ਤੀਹ ਕਦੇ
ਕਾਫੀ ਮਸ਼ੀਨਰੀ ਆਈ ਹੈ, ਬਹੁਤ ਸੰਗਤ ਆਈ ਹੈਗੀ।
ਉਹਨਾਂ ਨੇ ਬਹੁਤ ਸੇਵਾ ਕੀਤੀ। ਇੱਥੇ ਤਿੰਨ ਦਿਨ ਹੋ ਗਏ ਬਿਨਾਂ ਅੱਕੇ ਥੱਕੇ ਆਪਣੀ ਜ਼ਿੰਮੇਵਾਰੀ ਦੇ ਨਾਲ ਸੇਵਾ ਨਿਭਾ ਰਹੇ ਹਨ। ਸਾਡੇ ਬਜ਼ੁਰਗ ਤਿੰਨ ਦਿਨਾਂ ਤੋਂ ਧੂਪ ਦੀ ਸੇਵਾ ਨਿਭਾ ਰਹੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।